ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਜਦੋਂ ਕਹਿਣ ਲੱਗਾ ਕਿ ਸਾਰੇ ਹਿੰਦੂ ਖਤਮ ਕਰ ਦਿਓ ਤੇ ਮੁਸਲਮਾਨ ਬਣਾ ਦਿਓ, ਤਾਂ ਉਹਨੂੰ ਕਿਸੇ ਨੇ ਇਹ ਸਲਾਹ ਦਿੱਤੀ ਕਿ ਜੇ ਇਹ ਖਤਮ ਕਰਨੇ ਨੇ ਤਾਂ ਸਭ ਤੋਂ ਪਹਿਲਾਂ ਤੈਨੂੰ ਕਸ਼ਮੀਰ ਤੋਂ ਸ਼ੁਰੂ ਕਰਨਾ ਪੈਣਾ। ਇਸ ਤੋਂ ਬਾਅਦ ਉਹਨੇ ਜਿਵੇਂ ਹੀ ਕਸ਼ਮੀਰੀ ਪੰਡਤਾਂ ਦੀ ਵੱਢ ਟੁੱਕ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਉਸ ਦੇ ਇਸ ਆਤੰਕ ਤੋਂ ਦੁਖੀ ਹੋ ਕੇ ਅਨੰਦਪੁਰ ਵਿਖੇ ਸ੍ਰੀ Guru Teg Bahadur ਸਾਹਿਬ ਤੱਕ ਪਹੁੰਚ ਕੀਤੀ। ਉਹਨਾਂ ਨੇ ਫਰਿਆਦ ਕੀਤੀ ਕਿ ਸਾਨੂੰ ਔਰੰਗਜ਼ੇਬ ਨਾਂ ਦਾ ਜਿਹੜਾ ਸ਼ਾਸਕ ਹੈ ਬਹੁਤ ਸਾਡੇ ਤੇ ਅਤਿਆਚਾਰ ਕਰ ਰਿਹਾ ਹੈ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਇਸ ਲਈ ਇੱਕ ਵੱਡੀ ਕੁਰਬਾਨੀ ਦੀ ਲੋੜ ਹੈ। ਕੋਲ ਖੜੇ ਬਾਲ ਗੋਬਿੰਦ ਨੇ ਇੰਨੀ ਗੱਲ ਕਹੀ ਕਿ ਤੁਸਾਂ ਤੋਂ ਵੱਡਾ ਹੋਰ ਕੌਣ ਹੈ। ਤਾਂ ਇੰਨੀ ਗੱਲ ਸੁਣ ਕੇ ਗੁਰੂ ਸਾਹਿਬ ਨੇ ਬਾਲ ਗੋਬਿੰਦ ਨੂੰ ਗੁਰੂ ਗੱਦੀ ਤੇ ਬਿਰਾਜਮਾਨ ਕਰਾਇਆ ਤੇ ਆਪ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ। ਤਾਂ ਔਰੰਗਜ਼ੇਬ ਕੋਲ ਇਹ ਗੱਲ ਪਹੁੰਚੀ ਤਾਂ ਉਹਨੇ ਆਪਣਾ ਇੱਕ ਸਿਪਾਹੀ ਨੂਰ ਮੁਹੰਮਦ ਖਾਨ ਪੰਜਾਬ ਵੱਲ ਨੂੰ ਰਵਾਨਾ ਕਰ ਦਿੱਤਾ ਕਿ ਜਾ ਜਾ ਕੇ ਗੁਰੂ ਨੂੰ ਅਰੈਸਟ ਕਰਕੇ ਲੈ ਕੇ ਆ। ਇੰਨੀ ਗੱਲ ਸੁਣ ਕੇ ਉਹ ਰਵਾਨਾ ਹੋ ਜਾਂਦਾ ਹੈ ਤੇ ਰੋਪੜ ਦੇ ਕੋਲ ਜਾ ਕੇ ਇਹਨਾਂ ਨੂੰ ਸਭ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਉਸ ਵਕਤ ਗੁਰੂ ਸਾਹਿਬ ਨਾਲ Bhai Mati Das ਜੀ, Bhai Sati Das ਜੀ ਅਤੇ Bhai Diyala Ji ਵੀ ਸੀਗੇ। ਤੇ ਜਿਵੇਂ ਹੀ ਉਹ ਦਿੱਲੀ ਔਰੰਗਜ਼ੇਬ ਦੇ ਦਰਬਾਰ ਵਿਖੇ ਪਹੁੰਚਦੇ ਨੇ ਤਾਂ ਉਹਨਾਂ ਅੱਗੇ ਤਿੰਨ ਆਪਸ਼ਨਾਂ ਰੱਖੀਆਂ ਜਾਂਦੀਆਂ ਕਿ ਜਾਂ ਤਾਂ ਤੁਸੀਂ ਮਾਫੀ ਮੰਗੋ, ਜਾਂ ਤੁਸੀਂ ਆਪਣਾ ਧਰਮ ਬਦਲੋ, ਜਾਂ ਤੁਹਾਨੂੰ ਫਿਰ ਮੌਤ ਮਿਲੇਗੀ। ਤਾਂ ਗੁਰੂ ਸਾਹਿਬ ਨੇ ਇਹ ਗੱਲ ਕਹੀ ਕਿ ਤੇਰਾ ਆਹੀ ਮੌਤ ਦਾ ਡਰ ਤਾਂ ਅਸੀਂ ਖਤਮ ਕਰਨ ਆਏ ਹਾਂ। ਇੰਨੀ ਗੱਲ ਸੁਣ ਕੇ ਔਰੰਗਜ਼ੇਬ ਨੇ ਜਦੇ ਗੁੱਸੇ ਵਿੱਚ ਆ ਕੇ ਕਿਹਾ ਤੇ ਫਰਮਾਨ ਸੁਣਾਤਾ ਕਿ ਇਹਨਾਂ ਨੂੰ ਸਭ ਨੂੰ ਸ਼ਹੀਦ ਕਰ ਦਿੱਤਾ ਜਾਵੇ। ਤਾਂ ਗੁਰੂ ਸਾਹਿਬ ਨੂੰ ਚਾਂਦਨੀ ਚੌਂਕ ਵਿਖੇ ਸ਼ਹੀਦ ਕਰ ਦਿੱਤਾ ਗਿਆ ਤੇ ਬਾਕੀ ਦੇ ਸਿੰਘਾਂ ਨੂੰ Bhai Mati Das ਜੀ, Bhai Sati Das ਜੀ ਅਤੇ Bhai Diyala Ji ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਸੇ ਮਹਾਨ ਅਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ Amar Singh Chamkila ਜੀ ਦਾ ਇੱਕ ਬਹੁਤ ਹੀ ਪਿਆਰਾ ਗੀਤ ਹੈ ਜੀ, ਇੱਕ ਮਹਾਨ ਗੀਤ ਹੈ ਜਿਹਦੇ ਵਿੱਚ ਉਹਨਾਂ ਗੁਰੂ ਸਾਹਿਬ ਦੇ ਨਾਲ ਨਾਲ ਉਹਨਾਂ Sri Guru Teg Bahadur ਜੀ ਦੇ ਨਾਲ ਨਾਲ Bhai Mati Das ਜੀ, Bhai Sati Das ਜੀ ਦੀ ਵੀ ਗੱਲ ਕੀਤੀ ਹੈ ਅਤੇ ਦਸਵੇਂ ਪਾਤਸ਼ਾਹ ਦੀ ਵੀ ਗੱਲ ਕੀਤੀ ਹੈ। ਇਹ ਗੀਤ Amar Singh Chamkila ਜੀ ਨੇ ਪਿੰਡ ਲੱਦਣਾ, ਜਿਹੜਾ ਕਿ ਆਪਣਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੈ, ਤੇ ਬਾਈ ਗੁਰਚੇਤ ਚਿੱਤਰਕਾਰ ਜੀ ਦੇ ਵਿਆਹ ਦੇ ਵਿੱਚ ਜਾਣੀ ਇਹ ਅਖੀਰ ਦੇ ਵਿੱਚ ਜਾਣੀ Chamkila ਸਾਹਿਬ ਨੇ ਇਹ ਗੀਤ ਗਾਇਆ ਸੀਗਾ, ਇਹ ਧਾਰਮਿਕ ਗੀਤ ਗਾਇਆ ਸੀਗਾ। ਕੱਲਾ ਕੱਲਾ ਜਿਹੜਾ ਇਸ ਗੀਤ ਦਾ ਸ਼ਬਦ ਹੈ ਉਹ ਤੁਸੀਂ ਬੜੇ ਧਿਆਨ ਨਾਲ ਸੁਣਿਓ ਤੇ ਆਪ ਦੇ ਜਿਹੜੇ ਵਿਚਾਰ ਨੇ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਤੇ ਬਹੁਤ ਬਹੁਤ ਧੰਨਵਾਦ ਜੀ।
Chownk Chandni ਚ ਆ ਕੇ ਰਾਮ ਨਾਮ ਨੂੰ ਧਿਆ ਕੇ Bhai Mati Das ਗੱਜ ਕੇ ਜੈਕਾਰਾ। ਹੌਲੀ ਹੌਲੀ ਇਹ ਚੀਰ ਸੀਸ ਨੂੰ ਆਰਾ ਰੱਖਦਾ ਜਲਾਦਾ ਤੇਰਾ ਪਿਆਰਾ, ਹੌਲੀ ਹੌਲੀ ਇਹ ਚੀਰ ਸੀਸ ਨੂੰ।
ਜਿਹੜੇ ਦੋਸਤਾਂ ਨੇ ਇਸ ਆਈਟਮ ਦੀ ਫਰਮਾਇਸ਼ ਕਰੀ ਆ ਵੀਰ ਬਣ ਕੇ ਸੁਣ ਲੈਣ, ਕਿਉਂਕਿ ਜੇ ਮੈਨੂੰ ਪਹਿਲਾਂ ਦੱਸਦੇ ਮੈਂ ਗਾ ਦੇਣਾ ਸੀ। ਸੁਣ ਜਰਾ। ਪਾਪੀਆਂ ਨੇ ਸੂਰਮੇ ਨੂੰ ਪੱਟਿਆ ਤੇ ਬੰਨਿਆ, ਸਿਦਕੋਂ ਨਾ ਡੋਲਿਆ ਤੇ ਈਨ ਵੀ ਨਾ ਮੰਨਿਆ, ਸਿਦਕੋਂ ਨਾ ਡੋਲਿਆ ਤੇ ਈਨ ਵੀ ਨਾ ਮੰਨਿਆ। ਉਹ ਨੌਵੇਂ ਪਾਤਸ਼ਾਹ ਦਾ ਤੱਕਿਆ ਸਹਾਰਾ, ਹੌਲੀ ਹੌਲੀ ਚੀਰ ਸੀਸ ਨੂੰ ਆਰਾ ਲੱਗਦਾ ਜਲਾਦਾ ਤੇਰਾ। ਕਹਿੰਦਾ ਮੈਨੂੰ ਤੂੰਬਾ ਤੂੰਬਾ ਕਰਕੇ ਉਡਾ ਦਿਓ, ਮੂੰਹ ਮੇਰਾ ਪਰੇ ਗੁਰੂ ਵੱਲ ਨੂੰ ਘੁਮਾ ਦਿਓ, ਮੂੰਹ ਮੇਰਾ ਪਰੇ ਗੁਰੂ ਵੱਲ ਨੂੰ ਘੁਮਾ ਦਿਓ। ਉਹ ਬੈਠਾ ਪਿੰਜਰੇ ਚ ਸਿਰਜਣਹਾਰਾ, ਹੌਲੀ ਹੌਲੀ ਚੀਰ ਸੀਸ ਨੂੰ। ਮਾਰੀ ਹੌਕਾ ਜਿਹਾ ਭਰ ਕੇ, ਧਰਤੀ ਨੇ ਭੁੱਖ ਮਾਰੀ ਹੌਕਾ ਜਿਹਾ ਭਰ ਕੇ, ਉਹ ਛੂਵੇ ਅੰਬਰਾਂ ਨੂੰ ਖੂਨ ਦਾ ਫੁਹਾਰਾ, ਹੌਲੀ ਹੌਲੀ ਚੀਰ ਸੀਸ ਨੂੰ ਆਰਾ ਲੱਗਦਾ ਜਲਾਦਾ ਤੇਰਾ ਪਿਆਰਾ, ਹੌਲੀ ਹੌਲੀ ਚੀਰ ਸੀਸ ਨੂੰ। ਮਿਹਰਬਾਨੀ ਵੀਰੇ, ਇਹਨਾਂ ਦੋਸਤਾਂ ਦੀ ਫਰਮਾਇਸ਼ ਸੀ ਬਾਬਾ ਜੀ ਦੇ ਗੀਤ ਦੀ। ਮੈਂ ਖੈਰ ਬੜਾ ਖੁਸ਼ੀ ਜਿਹੀ ਮਹਿਸੂਸ ਕਰ ਰਿਹਾ। ਮੇਰੇ ਪ੍ਰੋਗਰਾਮ ਦੀ ਸ਼ੁਰੂਆਤ ਵੀ ਧਾਰਮਿਕ ਗੀਤ ਨਾਲ ਹੋਈ ਸੀ ਤੇ ਬੰਦ ਵੀ ਧਾਰਮਿਕ ਗੀਤ ਨਾਲ ਹੋ ਰਿਹਾ। ਮੈਂ ਬਹੁਤ ਧੰਨਵਾਦੀ ਹਾਂ ਵੀਰੇ, ਤੁਸੀਂ ਜਿੰਨਾ ਬਾਬਾ ਜੀ ਨੂੰ ਪਿਆਰ ਕਰਦੇ ਹੋ ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ। ਮਿਹਰਬਾਨੀ। ਪੌਣੀ ਸੀ ਜੋ ਹੋਈ ਗੱਲ ਸੀ ਵੀ ਅਖੀਰ ਨੂੰ, ਵੈਰੀਆਂ ਨੇ ਕਰਤਾ ਤੋ ਫਕੜ ਸਰੀਰ ਨੂੰ, ਵੈਰੀਆਂ ਨੇ ਕਰਤਾ ਤੋ ਫਕੜ ਸਰੀਰ ਨੂੰ। ਉਹ ਧਾਹਾਂ ਮਾਰੇ ਚਮਕੀਲੇ ਜੱਗ ਸਾਰਾ, ਹੌਲੀ ਹੌਲੀ ਚੀਰ ਸੀਸ ਨੂੰ, ਹੌਲੀ ਹੌਲੀ ਚੀਰ ਸੀਸ ਨੂੰ, ਹੌਲੀ ਹੌਲੀ ਚੀਰ ਸੀਸ ਨੂੰ। ਮਿਹਰਬਾਨੀ ਵੀਰੇ, ਇਹਦੇ ਨਾਲ ਹੀ ਮੈਂ ਮਾਫੀ ਚਾਹੁੰਦਾ। ਕੱਲ ਫੇਰ ਗਿਆਰਾਂ ਵਜੇ ਬਾਰਾਂ ਵਜੇ ਮੇਲੇ ਹੋਣਗੇ ਵੀਰੇ। ਗਲਤੀ ਬਲਤੀ ਰਹਿ ਗਈ ਹੋਵੇ ਛੋਟਾ ਵੀਰ ਸਮਝ ਕੇ ਬਖਸ਼ ਦਿਓ। ਕੱਲ ਨੂੰ ਆਪਾਂ ਨਵਾਂ ਐਲਪੀ ਰਿਕਾਰਡ ਜਿਹੜਾ ਮੇਰਾ ਆ ਰਿਹਾ ਨਵਾਂ ਪਹਿਲਾਂ ਉਹ ਸ਼ੁਰੂ ਕਰਾਂਗੇ। ਬਾਈ ਰਾਜ ਦਾ ਮੈਂ ਬਹੁਤ ਧੰਨਵਾਦੀ ਹਾਂ। ਕੱਲ ਨੂੰ ਬਾਈ ਦੇ ਚਾਚੇ ਦਾ ਲੜਕਾ ਹੀ ਕੱਲ ਨੂੰ ਇੱਥੇ ਵਿਆਹੁਣ ਵਾਸਤੇ ਆ ਰਿਹਾ, ਤੇ ਅੱਜ ਬਾਈ ਜੀ ਦੀ ਜਿਹੜੀ ਗੁੱਡੀ ਆ ਉਹ ਮੇਰਾ ਖਿਆਲ ਭੈਣ ਲੱਗਦੀ ਆ, ਭਤੀਜੀ ਲੱਗਦੀ ਹੈ ਗੁੱਡੀ। ਤੇ ਮੈਂ ਬਹੁਤ ਧੰਨਵਾਦੀ ਹਾਂ ਵੀਰੇ, ਵਾਹਿਗੁਰੂ ਤੁਹਾਡੇ ਪਰਿਵਾਰ ਨੂੰ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।